ਹੈਲੋ ਫਰੈਂਡਸ, ਅੱਜ ਹਰਪ੍ਰੀਤ ਕੌਰ ਦੀ ਬਹੁਤ ਹੀ ਸੋਹਣੀ ਕਹਾਣੀ ਸਟੋਰ ਵਾਲਾ ਕਮਰਾ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਛੋਟਿਆਂ ਹੁੰਦਿਆਂ ਨਾਨਕੇ ਜਾਣ ਦਾ ਡਾਢਾ ਹੀ ਚਾਅ ਹੁੰਦਾ ਸੀ। ਨਾਨੇ ਨਾਨੀ ਜਿੰਨਾ ਸਨੇਹ ਭਲਾ ਹੋਰ ਕਿੱਥੇ ਮਿਲਦਾ। ਜਦੋਂ ਵੀ ਛੁੱਟੀਆਂ ਹੋਣੀਆਂ, ਬਸ ਨਾਨੀ ਘਰੇ ਜਾਣ ਦੀ ਰੱਟ ਲਾ ਲੈਣੀ। ਮੈਂ ਸ਼ਾਇਦ 12 ਕੁ ਵਰ੍ਹਿਆਂ ਦਾ ਹੋਵਾਂਗਾ। ਸਾਨੂੰ ਦਸੰਬਰ ਦੀਆਂ ਛੁੱਟੀਆਂ ਹੋਈਆਂ। ਬਸ ਫਿਰ ਕੀ ਸੀ, ਸਕੂਲੋਂ ਘਰੇ ਆਉਂਦਿਆਂ ਹੀ ਬੈਗ ਠਾਹ ਜਿਹੀ ਬੈੱਡ ਤੇ ਵਗਾਇਆ ਤੇ ਨਾਨੀ ਕੋਲ ਜਾਣ ਦੀ ਜਿੱਦ ਫੜ ਲਈ। ਠੰਡ ਪਤਾ ਵੇ ਕਿੰਨੀ ਹੋਈ ਪਈ ਐ, ਭੇਜਾਂ ਤੈਨੂੰ ਨਾਨੀ ਘਰੇ? ਚੁੱਪ ਕਰਕੇ ਘਰੇ ਬੈਠਾ ਰਹਿ, ਮੰਮੀ ਨੇ ਮੱਥੇ ਵੱਟ ਚਾੜ੍ਹਦਿਆਂ ਕਿਹਾ। ਮੈਂ ਵੀ ਕਿੱਥੇ ਰੁਕਣ ਵਾਲਾ ਸੀ। ਮੈਂ ਮਾਰਿਆ ਨਾਨੀ ਨੂੰ ਫੋਨ ਤੇ ਮਿੱਠੇ ਪੋਚੇ ਲਾਉਂਦਿਆਂ ਨਾਨੀ ਨੂੰ ਮੰਮੀ ਨੂੰ ਮਨਾਉਣ ਲਈ ਕਿਹਾ। ਬਸ ਫਿਰ ਅਗਲੇ ਦਿਨ ਮੈਂ ਪਹੁੰਚ ਗਿਆ ਨਾਨੀ ਘਰੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਘਰੇ ਜਾਂਦੇ ਹੀ ਮਾਮੀ ਨੇ ਸਭ ਤੋਂ ਪਹਿਲਾਂ ਮੇਰੇ ਕਾਲਾ ਧਾਗਾ ਬੰਨ੍ਹ ਦਿੱਤਾ ਤੇ ਕਿਹਾ, ਦੇਖ ਪੁੱਤ, ਇਹ ਧਾਗਾ ਭੁੱਲ ਕੇ ਵੀ ਨਾ ਖੋਲ੍ਹ ਲਵੀਂ ਜਦ ਤੱਕ ਤੂੰ ਇੱਥੇ ਐਂ, ਤੇ ਨਾਲ ਹੀ ਸਟੋਰ ਵਾਲੇ ਕਮਰੇ 'ਚ ਵੀ ਨਹੀਂ ਜਾਣਾ। ਮੈਂ ਅਜੇ ਮਨ ਵਿੱਚ ਇਸ ਬਾਰੇ ਸੋਚ ਹੀ ਰਿਹਾ ਸੀ, ਇੰਨੇ ਨੂੰ ਰਵੀ ਮੈਨੂੰ ਨਾਲ ਲੈ ਕੇ ਛੱਤ ਤੇ ਚਲਾ ਗਿਆ। ਰਵੀ ਮੇਰੇ ਮਾਮੇ ਦਾ ਇੱਕੋ ਇੱਕ ਮੁੰਡਾ ਸੀ, ਜੋ ਕਿ ਮੇਰੇ ਤੋਂ 1.5 ਕੁ ਸਾਲ ਛੋਟਾ ਸੀ। ਅਸੀਂ ਦੋਨੋਂ ਛੱਤ ਤੇ ਜਾ ਕੇ ਧੁੱਪ 'ਚ ਬੰਟੇ ਖੇਡਣ ਲੱਗ ਪਏ। ਖੇਡਣ ਮਗਰੋਂ ਅਸੀਂ ਜਦੋਂ ਹੇਠਾਂ ਆਉਣ ਲੱਗੇ ਤਾਂ ਮੇਰੀ ਨਜ਼ਰ ਦੂਸਰੀ ਮੰਜ਼ਲ ਤੇ ਬਣੇ ਉਸ ਸਟੋਰ ਵੱਲ ਪਈ, ਜਿੱਥੇ ਜਾਣ ਤੋਂ ਮਾਮੀ ਤੇ ਨਾਨੀ ਨੇ ਸਾਨੂੰ ਵਰਜਿਆ ਸੀ। ਲਾਲ ਰੰਗ ਦੇ ਕੱਪੜੇ ਤੇ ਮੌਲੀ ਨਾਲ ਬੰਨ੍ਹਿਆ ਵੱਡਾ ਜਿਹਾ ਜਿੰਦਰਾ ਉਸ ਸਟੋਰ ਨੂੰ ਲੱਗਿਆ ਹੋਇਆ ਸੀ। ਰਵੀ, ਇਹ ਸਟੋਰ ਐਵੇਂ ਕਿਉਂ ਬੰਦ ਕੀਤਾ ਹੋਇਆ ਵਾ? ਮੈਂ ਬੜੀ ਉਤਸੁਕਤਾ ਨਾਲ ਪੁੱਛਿਆ। ਪਤਾ ਨਹੀਂ ਵੀਰੇ, ਮੰਮੀ ਕਹਿੰਦੀ ਇਸ ਕਮਰੇ ਦੇ ਪਾਸੇ ਕਦੇ ਵੀ ਨਹੀਂ ਜਾਣਾ, ਇਸ ਵਿੱਚ ਭੂਤ ਬੰਦ ਕੀਤੇ ਹੋਏ ਆ। ਹੈਂ, ਭੂਤ? ਹੂੰ ਕੀ ਹੁੰਦੇ ਵਾ? ਰੋਟੀ ਖਾ ਲੋ ਹੇਠਾਂ ਆ ਕੇ, ਨਾਨੀ ਦੀ ਆਵਾਜ਼ ਆਈ ਤੇ ਅਸੀਂ ਹੇਠਾਂ ਨੂੰ ਭੱਜ ਗਏ। ਰਾਤੀ ਸੌਣ ਲੱਗੇ ਮੇਰੀ ਨਜ਼ਰ ਹੱਥ ਨੂੰ ਬੰਨ੍ਹੇ ਧਾਗੇ ਤੇ ਪਈ। ਮੈਂ ਹੌਲੀ ਦੇਣੇ ਰਵੀ ਨੂੰ ਪੁੱਛਿਆ ਕਿ ਇਹ ਧਾਗਾ ਕਿਉਂ ਬੰਨ੍ਹਿਆ ਮਾਮੀ ਨੇ? ਇਹ ਧਾਗਾ ਆਪਾਂ ਨੂੰ ਭੂਤ ਤੋਂ ਬਚਾ ਕੇ ਰੱਖਦਾ ਵੀਰੇ, ਰਵੀ ਨੇ ਇੱਕਦਮ ਕਿਹਾ। ਭੂਤ? ਭੂਤ ਕੀ ਹੁੰਦੇ? ਮੈਂ ਵੀ ਵੇਖਣਾ ਭੂਤ, ਤੂੰ ਕਦੇ ਵੇਖਿਆ ਰਵੀ? ਨਹੀਂ ਵੀਰੇ, ਮੈਂ ਵੀ ਕਦੇ ਨਹੀਂ ਵੇਖਿਆ। ਫਿਰ ਭੂਤ? ਨੀ ਤੁਸੀਂ ਕੀ ਫੁੱਸ-ਫੁੱਸ ਕਰੀ ਜਾਂਦੇ ਹੋ, ਸੌਂ ਆਪਣਾ ਚੁੱਪ ਕਰਕੇ, ਨਾਨੀ ਨੇ ਆਵਾਜ਼ ਮਾਰੀ ਤੇ ਅਸੀਂ ਰਜਾਈ 'ਚ ਲੁੱਕ ਕੇ ਸੌਂ ਗਏ। ਅਗਲੇ ਦਿਨ ਨਾਨੀ ਮੇਰੇ ਤੇ ਰਵੀ ਲਈ ਸਵੈਟਰ ਬੁਣਨ ਵਾਸਤੇ ਪਸ਼ਮ ਲੈਣ ਲਈ ਬਾਜ਼ਾਰ ਚਲੀ ਗਈ। ਮਾਮੀ ਰਸੋਈ ਵਿੱਚ ਆਪਣੇ ਕੰਮ ਵਿੱਚ ਰੁੱਝੀ ਹੋਈ ਸੀ। ਮੈਂ ਰਵੀ ਨੂੰ ਕਿਹਾ, ਚੱਲ ਰਵੀ, ਆਪਾਂ ਭੂਤ ਵੇਖਣ ਚੱਲੀਏ। ਰਵੀ ਡਰਦਿਆਂ, ਨਾ ਵੀਰੇ, ਮੰਮੀ ਕੁੱਟੇਗੀ, ਦਾਦੀ ਨੇ ਵੀ ਕੁਟਾਪਾ ਚਾੜ੍ਹਨਾ। ਨਾ ਵੀਰੇ, ਮੈਂ ਨਹੀਂ ਜਾਂਦਾ, ਆਪਾਂ ਮਾਮੀ ਤੇ ਨਾਨੀ ਨੂੰ ਪਤਾ ਹੀ ਨਹੀਂ ਲੱਗਣ ਦੇਣਾ, ਬਸ ਭੂਤ ਵੇਖ ਕੇ ਵਾਪਸ ਆ ਜਾਂਗੇ। ਇੰਨਾ ਕਹਿਣ ਤੇ ਰਵੀ ਮੇਰੇ ਨਾਲ ਚੱਲਣ ਲਈ ਤਿਆਰ ਹੋ ਗਿਆ। ਅਸੀਂ ਦੂਸਰੀ ਮੰਜ਼ਿਲ ਤੇ ਬਣੇ ਸਟੋਰ ਵੱਲ ਗਏ। ਲਾਲ ਰੰਗ ਦੇ ਕੱਪੜੇ ਤੇ ਮੌਲੀ ਨਾਲ ਬੰਨ੍ਹਿਆ ਵੱਡਾ ਜਿਹਾ ਜਿੰਦਾ ਪਤਾ ਨਹੀਂ ਕਿੰਨੇ ਸਾਲ ਤੇ ਐਵੇਂ ਹੀ ਲੱਗਿਆ ਸੀ।
ਉੱਪਰ ਮਿੱਟੀ ਦੀ ਪਰਤ ਜਿਹੀ ਵਿਛੀ ਪਈ ਸੀ। ਕੱਪੜਾ ਹੱਥ ਲਾਇਆਂ ਹੀ ਭੁਰ ਰਿਹਾ ਸੀ। ਮੈਂ ਪਹਿਲਾਂ ਮੋਲੀ ਲਾਹੀ ਤੇ ਫਿਰ ਕੱਪੜਾ। ਰਵੀ ਯਾਰ, ਬਿਨਾਂ ਚਾਬੀ ਤੋਂ ਆਪਾਂ ਜਿੰਦਰਾ ਕਿਵੇਂ ਖੋਲ੍ਹਾਂਗੇ? ਤੈਨੂੰ ਇਹਦੀ ਚਾਬੀ ਪਤਾ ਵਾ ਕਿੱਥੇ ਰੱਖੀ? ਨਾ ਵੀਰੇ, ਚਾਬੀ ਤਾਂ ਮੈਨੂੰ ਨਹੀਂ ਪਤਾ, ਪਰ ਮੈਨੂੰ ਡਰ ਲੱਗ ਰਿਹਾ, ਆਪਾਂ ਨੀਚੇ ਚੱਲਦੇ ਆਂ, ਰਵੀ ਨੇ ਘਬਰਾਉਂਦਿਆਂ ਕਿਹਾ। ਅਸੀਂ ਨੀਚੇ ਜਾਣ ਲੱਗੇ। ਅਚਾਨਕ ਠਠਕ ਜਿਹੀ ਆਵਾਜ਼ ਆਈ। ਮੈਂ ਪਿੱਛੇ ਮੁੜਿਆ ਤਾਂ ਜਿੰਦਾ ਖੁੱਲ੍ਹਾ ਸੀ। ਵੀਰੇ, ਜਿੰਦਾ ਆਪੇ ਕਿਵੇਂ ਖੁੱਲ੍ਹ ਗਿਆ? ਪੱਕਾ ਭੂਤ ਨੇ ਖੋਲ੍ਹਿਆ ਹੋਊ, ਰਵੀ ਸਹਿਮਿਆ ਹੋਇਆ ਬੋਲਿਆ। ਅਸੀਂ ਡਰਦਿਆਂ ਅੰਦਰ ਗਏ। ਅੰਦਰ ਹਨੇਰਾ ਹੋਣ ਕਾਰਨ ਸਾਨੂੰ ਕੁਝ ਸਾਫ਼ ਦਿਖਾਈ ਨਾ ਦਿੱਤਾ, ਪਰ ਸਾਰਾ ਕਮਰਾ ਮੱਕੜੀਆਂ ਤੇ ਉਸਦੇ ਜਾਲਿਆਂ ਨਾਲ ਭਰਿਆ ਪਿਆ ਸੀ। ਸਾਹਮਣੇ ਲੱਗੀ ਬਾਰੀ ਵਿੱਚੋਂ ਆਉਂਦੇ ਚਾਨਣ 'ਚ ਲਟਕਦੇ ਧੂੜ ਕਣਾਂ ਨੂੰ ਦੇਖ ਰਵੀ ਡਰਿਆ। ਐਨੇ ਨੂੰ ਹੇਠੋਂ ਆਵਾਜ਼ ਆਈ, ਕਿੱਥੇ ਹੋ ਦੋਨੋਂ? ਅਸੀਂ ਮਲਕ ਦੇਣੀ ਚੁੱਪ ਚਪੀਤੇ ਦਰਵਾਜ਼ਾ ਬੰਦ ਕਰ ਹੇਠਾਂ ਆ ਗਏ। ਰਾਤੀਂ ਸੌਣ ਲੱਗੇ ਹੱਥ ਤੇ ਬੰਨ੍ਹੇ ਧਾਗੇ ਨੂੰ ਛੇੜਨ ਕਰਕੇ ਉਹ ਖੁੱਲ੍ਹ ਪਿਆ। ਨਾਨੀ ਨੂੰ ਸੁੱਤਾ ਦੇਖ ਮੈਂ ਉਹਨਾਂ ਨੂੰ ਉਠਾਉਣਾ ਮੁਨਾਸਿਬ ਨਾ ਸਮਝਿਆ ਤੇ ਧਾਗਾ ਸਰ੍ਹਾਣੇ ਹੇਠਾਂ ਰੱਖ ਰਜ਼ਾਈ ਲੈ ਸੌਂ ਗਿਆ। ਕੁਝ ਦੇਰ ਮਗਰੋਂ ਮੈਨੂੰ ਕਿਸੇ ਦੇ ਜ਼ੋਰ ਨਾਲ ਰੋਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਮੈਂ ਘਾਬਰ ਕੇ ਰਜ਼ਾਈ 'ਚੋਂ ਮੂੰਹ ਬਾਹਰ ਕੱਢਿਆ ਤਾਂ ਆਵਾਜ਼ਾਂ ਸੁਣਾਈ ਦੇਣੀਆਂ ਬੰਦ ਹੋ ਗਈਆਂ। ਕੁਝ ਦੇਰ ਮਗਰੋਂ ਮੈਨੂੰ ਸਾਹਮਣੇ ਕੰਧ 'ਚੋਂ ਇੱਕ ਹੱਥ ਨਿਕਲਦਾ ਦਿਖਾਈ ਦਿੱਤਾ। ਮੇਰੇ ਹੱਥ ਪੈਰ ਫੁੱਲਣੇ ਸ਼ੁਰੂ ਹੋ ਗਏ। ਮੈਨੂੰ ਇਸ ਕਮਰੇ 'ਚੋਂ ਬਾਹਰ ਕੱਢੋ, ਮੈਨੂੰ ਇਸ ਕਮਰੇ 'ਚੋਂ ਬਾਹਰ ਕੱਢੋ ਦੀਆਂ ਆਵਾਜ਼ਾਂ ਮੇਰੇ ਕੰਨੀਂ ਗੂੰਜਣ ਲੱਗੀਆਂ। ਮੇਰੇ ਜ਼ੋਰ ਨਾਲ ਚੀਕ ਮਾਰਨ ਕਰਕੇ ਨਾਨੀ ਫੱਟ ਦੇਣੀ ਉੱਠ ਖੜ੍ਹੀ ਹੋਈ। ਕੀ ਹੋਇਆ ਪੁੱਤ, ਕੀ ਹੋਇਆ? ਲੱਗਦਾ ਕੋਈ ਬੁਰਾ ਸੁਪਨਾ ਦੇਖ ਲਿਆ ਹੋਣਾ। ਠੰਡ ਮਾਰੇ ਮੇਰੇ ਦੰਦ ਆਪਸ ਵਿੱਚ ਵੱਜ ਰਹੇ ਸਨ। ਮੈਂ ਡਰਦਿਆਂ ਨਾਨੀ ਕੋਲ ਜਾ ਕੇ ਸੌਂ ਗਿਆ। ਸਵੇਰੇ ਅੱਖ ਖੁੱਲ੍ਹੀ ਤਾਂ ਆਸ-ਪਾਸ ਕੋਈ ਦਿਖਾਈ ਨਾ ਦਿੱਤਾ। ਨਾਨੀ, ਰਵੀ, ਕਿੱਥੇ ਹੋ ਸਾਰੇ? ਮਾਮੀ ਜੀ, ਕਿੱਥੇ ਹੋ? ਮੈਂ ਸਾਰੇ ਪਾਸੇ ਵੇਖਿਆ, ਪਰ ਮੈਨੂੰ ਕੋਈ ਨਾ ਦਿਸਿਆ। ਮੈਂ ਉੱਪਰ ਗਿਆ ਤਾਂ ਦੇਖਿਆ ਕਿ ਸਟੋਰ ਵਾਲੇ ਕਮਰੇ ਨੂੰ ਜਿੰਦਰਾ ਜਿਉਂ ਦਾ ਤਿਉਂ ਹੀ ਲੱਗਿਆ ਸੀ। ਲਾਲ ਕੱਪੜੇ ਤੇ ਮੋਲੀ ਨਾਲ ਬੰਨ੍ਹਿਆ, ਜਿਵੇਂ ਕੱਲ੍ਹ ਅਸੀਂ ਖੋਲ੍ਹਿਆ ਹੀ ਨਾ ਹੋਵੇ। ਮੈਂ ਪਾਸ ਜਾ ਕੇ ਦੇਖਣ ਲੱਗਾ ਤਾਂ ਛੱਤ ਤੋਂ ਰਵੀ ਦੀ ਆਵਾਜ਼ ਆਈ। ਮੈਂ ਭੱਜ ਕੇ ਛੱਤ ਤੇ ਗਿਆ। ਉੱਥੇ ਸਭ ਨੂੰ ਦੇਖ ਕੇ ਮੇਰੇ ਸਾਹ 'ਚ ਸਾਹ ਆਇਆ। ਉੱਠ ਗਿਆ ਮੇਰਾ ਪੁੱਤ? ਨੀ ਗੁਰਮੇਲੋ, ਚਾਹ ਬਣਾ ਮੇਰੇ ਦੋਹਤੇ ਲਈ, ਨਾਨੀ ਨੇ ਮੇਰਾ ਸਿਰ ਪਲੋਸਦਿਆਂ ਮਾਮੀ ਨੂੰ ਕਿਹਾ। ਮਾਮੀ ਚਾਹ ਬਣਾਉਣ ਲਈ ਹੇਠਾਂ ਚਲੀ ਗਈ ਤੇ ਪਿੱਛੇ-ਪਿੱਛੇ ਰਵੀ ਵੀ ਤੁਰ ਪਿਆ। ਮੈਂ ਨਾਨੀ ਕੋਲੇ ਬੈਠਾ ਧੁੱਪ ਸੇਕਣ ਲੱਗਾ। ਨਾਨੀ, ਇੱਕ ਗੱਲ ਪੁੱਛਾਂ? ਮੈਂ ਡਰਦਿਆਂ ਕਿਹਾ। ਹਾਂ ਪੁੱਤ, ਦੋ ਪੁੱਛ। ਨਾਨੀ ਸਵੈਟਰ ਬੁਣਦੇ ਬੁਣਦੇ ਬੋਲੀ। ਨਾਨੀ, ਉਸ ਸਟੋਰ ਵਾਲੇ ਕਮਰੇ 'ਚ ਕੌਣ ਹੈ? ਦੇਖ ਪੁੱਤ, ਤੇਰਾ ਸਵੈਟਰ ਠੀਕ ਬਣ ਰਿਹਾ ਨਾ? ਨਾਨੀ ਨੇ ਗੱਲ ਘੁਮਾਉਂਦਿਆਂ ਕਿਹਾ। ਨਹੀਂ ਨਾਨੀ, ਸਵੈਟਰ ਨਹੀਂ, ਸਟੋਰ ਰਾਤੀਂ ਮੈਨੂੰ ਸੁਪਨੇ 'ਚ।
ਅਚਾਨਕ ਹੇਠੋਂ ਚੀਕ ਸੁਣਾਈ ਦਿੱਤੀ, "ਰਵੀ!" ਅਸੀਂ ਜਲਦੀ ਨਾਲ ਨੀਚੇ ਗਏ ਤੇ ਜੋ ਮੈਂ ਦੇਖਿਆ, ਉਹ ਦੇਖ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸਟੋਰ ਵਾਲੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀ ਤੇ ਉਸ ਦੀ ਦਹਿਲੀਜ਼ ਤੇ ਇੱਕ ਔਰਤ ਚਿੱਟੀ ਸਾੜੀ 'ਚ, ਵਾਲ ਖੁੱਲ੍ਹੇ, ਮੂੰਹ ਚਿੱਟਾ, ਖੂਨ ਨਾਲ ਲੱਥ-ਪੱਥ ਦੰਦ ਜਮਾਂ ਕੋਲੇ ਵਰਗੇ ਕਾਲੇ, ਕਦੇ ਰੋਂਦੀ ਤੇ ਕਦੇ ਹੱਸਦੀ ਦਿਖਾਈ ਦਿੱਤੀ। ਉਸਨੇ ਰਵੀ ਨੂੰ ਲੱਤਾਂ ਤੋਂ ਪਕੜ ਕੇ ਹੇਠਾਂ ਵੱਲ ਲਟਕਾਇਆ ਹੋਇਆ ਸੀ ਤੇ ਰਵੀ ਨੂੰ ਕੋਈ ਹੋਸ਼ ਨਹੀਂ ਸੀ ਤੇ ਪਾਸ ਖੜ੍ਹੀ ਮਾਮੀ ਚੀਕਾਂ ਮਾਰ ਰਹੀ ਸੀ। "ਹਾ ਹਾ ਹਾ ਹਾ, ਆਖਿਰ ਅੱਜ ਟੁੱਟ ਗਿਆ ਤੁਹਾਡਾ ਧਾਗੇ ਦਾ ਚੱਕਰ, ਕੋਈ ਨਹੀਂ ਬਚੇਗਾ ਅੱਜ, ਹਾ ਹਾ ਹਾ।" ਭਾਰੀ ਤੇ ਡਰਾਉਣੀ ਜਿਹੀ ਆਵਾਜ਼ ਵਿੱਚ ਉਹ ਔਰਤ ਬੋਲੀ। ਨਾਨੀ ਨੇ ਸਾਡੇ ਸਭ ਦੇ ਹੱਥ ਤੇ ਬੰਨ੍ਹੇ ਧਾਗੇ ਵੱਲ ਵੇਖਿਆ ਤੇ ਮੇਰੇ ਹੱਥ ਤੇ ਧਾਗਾ ਨਾ ਦੇਖ ਨਾਨੀ ਹੱਥ ਜੋੜ ਬੋਲਣ ਲੱਗੀ, "ਬਖਸ਼ ਦੇ ਮੇਰੇ ਪੋਤੇ ਨੂੰ, ਬਖਸ਼ ਦੇ। ਯਾਦ ਆ ਤੇਰੇ ਸਹੁਰੇ ਨੇ ਕਿਵੇਂ ਮੈਨੂੰ ਤੇ ਮੇਰੀ 8 ਦਿਨਾਂ ਦੀ ਬੱਚੀ ਨੂੰ ਮਾਰਿਆ ਸੀ?" ਇਹ ਕਹਿੰਦੀ ਉਹ ਔਰਤ ਰੋਣ ਲੱਗ ਪਈ। "ਕੀ ਕਸੂਰ ਸੀ ਮੇਰਾ ਤੇ ਕੀ ਕਸੂਰ ਸੀ ਮੇਰੀ 8 ਦਿਨਾਂ ਦੀ ਬੱਚੀ ਦਾ? ਇਹੀ ਕਿ ਉਹ ਕੁੜੀ ਸੀ ਤੇ ਉਸਨੇ ਤੁਹਾਡੇ ਦਰਿੰਦਿਆਂ ਦੇ ਘਰੇ ਜਨਮ ਲਿਆ ਸੀ। ਉਸ ਵਿਚਾਰੀ ਨੇ ਤਾਂ ਦੁਨੀਆ ਵੀ ਨਹੀਂ ਸੀ ਦੇਖੀ। ਹਾਲੇ ਤਾਂ ਮੈਂ ਆਪਣੀ ਬੱਚੀ ਦਾ ਨਾਮ ਵੀ ਨਹੀਂ ਰੱਖਿਆ ਸੀ ਤੇ ਤੁਸੀਂ ਦਰਿੰਦਿਆਂ ਨੇ ਉਸਦੇ ਟੋਟੇ ਕਰ ਇੱਥੇ ਹੀ ਦੱਬ ਦਿੱਤਾ ਤੇ ਜਦੋਂ ਮੈਂ ਆਵਾਜ਼ ਉਠਾਉਣ ਲੱਗੀ ਤਾਂ ਮੈਨੂੰ ਵੀ ਮਾਰ ਕੇ ਇੱਥੇ ਹੀ ਦੱਬ ਦਿੱਤਾ। ਯਾਦ ਹੈ? ਦੱਸ, ਯਾਦ ਹੈ ਤੇਰੇ ਜਾਂ ਨਹੀਂ?" ਉਹ ਔਰਤ ਚੀਕ ਕੇ ਬੋਲੀ। "ਹਾਂ ਹਾਂ, ਯਾਦ ਹੈ ਮੈਨੂੰ, ਪਰ ਮੇਰੇ ਪੋਤੇ ਦਾ ਕੀ ਕਸੂਰ? ਮੇਰੇ ਪੋਤੇ ਨੂੰ ਬਖਸ਼ ਦੇ, ਚਾਹੇ ਮੇਰੀ ਜਾਨ ਲੈ ਲਵੀਂ, ਪਰ ਮੇਰੇ ਪੋਤੇ ਨੂੰ ਬਖਸ਼ ਦੇ।" ਨਾਨੀ ਨੇ ਰੋਂਦਿਆਂ ਤੇ ਗਿੜਗੜਾਉਂਦਿਆਂ ਕਿਹਾ। "ਹਾ ਹਾ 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 ਹਾ, ਬਖਸ਼ਦਾਂ ਪੋਤੇ ਨੂੰ? ਤੁਸੀਂ ਬਖਸ਼ਿਆ ਸੀ ਮੇਰੀ ਬੱਚੀ ਨੂੰ? ਮੈਂ ਤਾਂ ਤੇਰੇ ਪੁੱਤ ਨੂੰ ਹੀ ਜੰਮਦਿਆਂ ਲੈ ਜਾਂਦੀ ਜੇ ਤੁਸੀਂ ਇਹ ਧਾਗੇ ਵਾਲਾ ਚੱਕਰ ਨਾ ਬੰਨ੍ਹਿਆ ਹੁੰਦਾ। ਕੱਲ੍ਹ ਚੱਕਰ ਟੁੱਟਿਆ ਤੇ ਅੱਜ, ਹਾ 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 ਹਾ, ਤੇ ਅੱਜ ਤੇਰੇ ਪੋਤੇ ਦੀ ਸਾਹਾਂ ਦੀ ਡੋਰ ਟੁੱਟ ਜਾਣੀ ਹੈ ਤੇ ਇਸ ਦੇ ਨਾਲ ਮੈਂ ਆਪਣੀ ਬੱਚੀ ਦਾ ਬਦਲਾ ਪੂਰਾ ਕਰਾਂਗੀ। ਇੰਨਾ ਕਹਿੰਦਿਆਂ ਹੀ ਉਸਨੇ ਰਵੀ ਨੂੰ ਸਟੋਰ ਵਾਲੀ ਛੱਤ ਨਾਲ ਵਗਾਹ ਮਾਰਿਆ ਤੇ ਰਵੀ ਨੇ ਉੱਥੇ ਹੀ ਪ੍ਰਾਣ ਤਿਆਗ ਦਿੱਤੇ। ਰਵੀ! ਮਾਮੀ ਬੇਹੋਸ਼ ਹੋ ਗਈ। ਅੱਜ ਮੇਰੀ ਬੱਚੀ ਦੀ ਆਤਮਾ ਨੂੰ ਸ਼ਾਂਤੀ ਮਿਲੀ ਹੈ। ਹਾ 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 ਹਾ। ਇਹ ਕਹਿੰਦਿਆਂ ਹੀ ਉਹ ਔਰਤ ਸਾਹਮਣੇ ਬਾਰੀ ਵਿੱਚੋਂ ਆਉਂਦੇ ਚਾਨਣ 'ਚ ਲਟਕਦੇ ਧੂੜ ਕਣਾਂ ਵਿੱਚ ਅਲੋਪ ਹੋ ਗਈ। ਕਾਸ਼ ਮੈਂ ਉਸ ਦਿਨ ਉਸ ਬੱਚੀ ਨੂੰ ਬਚਾ ਲੈਂਦੀ ਤਾਂ ਮੇਰੇ ਘਰ ਦਾ ਚਿਰਾਗ ਨਾ ਬੁਝਦਾ, ਨਾਨੀ ਨੇ ਮੱਥੇ ਹੱਥ ਮਾਰਦਿਆਂ ਕਿਹਾ। ਦੋਸਤੋ, ਤੁਸੀਂ ਸੁਣੀ ਕਹਾਣੀ ਸਟੋਰ ਵਾਲਾ ਕਮਰਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।